Sat Sri Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਅੱਜ ਸਾਰੇ, ਤੇ ਆਪਾਂ ਨੇ ਇਹ ਵਾਲੇ ਸੂਟ ਡਿਸਕਾਊਂਟ ਤੇ ਲਾਏ ਹੋਏ ਨੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਜੇ ਤੁਸੀਂ ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਵਰਕ ਪਸੰਦ ਆ ਤਾਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਸਾਰਾ ਸਟੱਫ ਵੀ ਲਗਵਾ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਕਲਰ ਵੀ ਚੇਂਜ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣਾ ਪਰਪਲ ਕਲਰ ਦਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਆਰੀ ਵਰਕ ਦਾ ਸੂਟ ਹੈ ਵਾ। ਜਿਹੜਾ ਵੀ ਆਪਾਂ ਇਹਨਾਂ ਦਾ ਪ੍ਰਾਈਸ ਹੋਊਗਾ ਸਕਰੀਨ ਉੱਤੇ ਦੇ ਦਾਂਗੇ ਜੀ। ਜਿਹੜੇ ਸੂਟ ਨਾਲ ਦੁਪੱਟਾ ਹੈਗਾ ਪ੍ਰਾਈਸ ਵਿਦ ਦੁਪੱਟਾ ਦਵਾਂਗੇ, ਜਿਨ੍ਹਾਂ ਨਾਲ ਦੁਪੱਟੇ ਨਹੀਂ ਹੈਗੇ ਉਹਨਾਂ ਦਾ ਪ੍ਰਾਈਸ ਵਿਦਆਊਟ ਦੁਪੱਟਾ ਹੀ ਹੋਏਗਾ ਜੀ। ਜੇ ਤੁਸੀਂ ਦੁਪੱਟਾ ਲਵਾਓਗੇ ਤਾਂ ਤੁਸੀਂ ਸਟੱਫ ਦੱਸ ਕੇ ਤਾਂ ਤੋਂ ਦੁਪੱਟਾ ਲਗਵਾ ਸਕਦੇ ਹੋ ਜੀ। ਜੇ ਤੁਸੀਂ ਦੁਪੱਟਾ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਐਦਾਂ ਵੀ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਆਰੀ ਵਰਕ ਦਾ ਕੰਮ ਕੀਤਾ ਹੋਇਆ ਵਾ ਸੂਟ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਬਹੁਤ ਜ਼ਿਆਦਾ ਫਿਨਿਸ਼ਿੰਗ ਤੇ ਹੈ ਜੀ। ਤੇ ਨਾਲ ਦੋ ਫਲਾਵਰ ਬਣੇ ਹੋਏ ਨੇ ਤੇ ਸੈਂਟਰ ਪੈਨ ਬਣੇ ਹੋਏ ਨੇ ਜੀ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ, ਆਰੀ ਵਰਕ ਦੇ ਵਿੱਚ ਕੰਮ ਹੈ। ਜੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜੇ ਤੁਸੀਂ ਇਹ ਵਾਲਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ, ਜੇ ਤੁਸੀਂ ਇਹਨੂੰ ਕਿਸੇ ਹੋਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਹੋਰ ਕਲਰ ਤੇ ਵੀ ਕਰਕੇ ਦੇ ਦਾਂਗੇ ਜੀ। ਇਹ ਵਾਲਾ ਆਏਗਾ ਜੀ ਬਾਜੂ ਤੇ ਕੰਮ, ਇਹ ਵਾਲਾ ਆਏਗਾ ਦੂਜੀ ਬਾਜੂ ਤੇ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਜਾਰਜਟ ਦਾ ਸੂਟ ਹੈ, ਲਾਈਨਿੰਗ ਵਾਲੀ ਜਾਰਜਟ ਹੈ ਤੇ ਲਾਈਟ ਫਰੋਜੀ ਜਿਹੇ ਕਲਰ ਦਾ ਸੂਟ ਹੈ। ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਆਪਾਂ ਨੇ ਇੱਥੇ ਕੀਤਾ ਹੋਇਆ ਹੈ ਮਸ਼ੀਨ ਵਰਕ ਦਾ ਕੰਮ। ਅੱਜ ਆਪਣੇ ਕੋਲ ਸਾਰੇ ਮਸ਼ੀਨ ਵਰਕ ਦੇ ਹੀ ਸੂਟ ਨੇ ਜੀ। ਤੇ ਆਏਗਾ ਜੀ ਇਹਦਾ ਨੈਕ ਡਿਜ਼ਾਈਨਿੰਗ, ਬਹੁਤ ਜ਼ਿਆਦਾ ਸੋਹਣਾ ਨੈਕ ਡਿਜ਼ਾਈਨਿੰਗ ਬਣਿਆ ਹੋਇਆ ਤੇ ਬਹੁਤ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ।
ਤੇ ਬਹੁਤ ਜ਼ਿਆਦਾ ਸੋਹਣਾ ਵਰਕ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੈ ਜੀ ਇਹ ਵਾਲਾ। ਤੇ ਆਏਗਾ ਜੀ ਬਾਜੂ ਤੇ ਕੰਮ, ਬਾਜੂ ਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਤੇ ਪਹਿਲਾਂ ਇਹ ਵਾਲੀ ਬੇਲ ਆਊਗੀ, ਜਿੱਦਾਂ ਨੈਕ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਉਦਾਂ ਹੀ ਬਾਜੂ ਦੇ ਉੱਤੇ ਕੀਤਾ ਹੋਇਆ ਤੇ ਫੁੱਲ ਬਾਜੂ ਦੇ ਉੱਤੇ ਕੰਮ ਹੈ ਜੀ। ਤੇ ਆਊਗਾ ਦੂਜੀ ਬਾਜੂ ਦੇ ਉੱਤੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਕਲਰ ਪਏ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ। ਜੇ ਤੁਸੀਂ ਇਹਨੂੰ ਆਪਣੇ ਪਸੰਦ ਦੇ ਅਨੁਸਾਰ ਕਿਸੇ ਵੀ ਕਲਰ ਤੇ ਕਰਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਤੇ ਕਰਾ ਸਕਦੇ ਹੋ ਜੀ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਇਹਦੇ ਨਾਲ ਆਪਾਂ ਦੁਪੱਟਾ ਨਹੀਂ ਲਾਇਆ, ਜੇ ਤੁਸੀਂ ਦੁਪੱਟਾ ਲਵਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਲਗਾ ਕੇ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਕਰਕੇ ਸੂਟ ਤੁਹਾਡੇ ਘਰ ਤੱਕ ਪਹੁੰਚਾ ਦਾਂਗੇ ਜੀ। ਸੂਟ ਹੈ ਜੀ ਆਪਣੇ ਕੋਲ ਜਾਰਜਟ ਦੇ ਉੱਤੇ, ਗ੍ਰੇ ਕਲਰ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਲਾਈਨਾਂ ਵਾਲਾ ਸਟੱਫ ਹੈ ਜਾਰਜਟ ਦਾ। ਤੇ ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ, ਕੋਈ ਵੀ ਖਰਾਬ ਹੋਣੇ ਵਾਲਾ ਸਟੱਫ ਨਹੀਂ ਦਵਾਂਗੇ ਜੀ। ਤੇ ਕੰਮ ਵੀ ਪੂਰਾ ਵਧੀਆ ਤੇ ਸਾਫ਼ ਸੁਥਰਾ ਕਰਕੇ ਦਵਾਂਗੇ ਜੀ। ਤੇ ਗ੍ਰੇ ਕਲਰ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਇਹਦੇ ਤੇ, ਤੁਸੀਂ ਦੇਖ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਫਲਾਵਰ ਬਣੇ ਹੋਏ ਨੇ, ਮਸ਼ੀਨ ਵਰਕ ਦਾ ਕੰਮ ਹੈ ਤੇ ਬਹੁਤ ਜ਼ਿਆਦਾ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ। ਤੇ ਵਿੱਚ ਆਪਾਂ ਨੇ ਸ਼ੀਸ਼ਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਸਾਰੀ ਸ਼ਰਟ ਦੇ ਵਿੱਚ ਏਦਾਂ ਫਲਾਵਰ ਆਉਣਗੇ ਜੀ। ਤੇ ਇਹਦੀਆਂ ਬਾਜੂ ਬਹੁਤ ਜ਼ਿਆਦਾ ਸੋਹਣੀਆਂ ਨੇ ਤੇ ਪੂਰੀਆਂ ਹੈਵੀ ਬਾਜੂ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਆਊਗਾ ਜੀ ਬਾਜੂ ਦਾ ਡਿਜ਼ਾਈਨ, ਬਹੁਤ ਹੀ ਹੈਵੀ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਜੀ ਬਣਿਆ ਹੋਇਆ। ਤੇ ਇਹ ਵਾਲਾ ਹੈਗਾ ਦੂਜੀ ਬਾਜੂ ਦਾ। ਜੇ ਤੁਸੀਂ ਬਾਜੂ ਨਾਲ ਦਾ ਡਿਜ਼ਾਈਨ ਬਾਟਮ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ, ਤੇ ਰੇਟ ਦਾ ਫਰਕ ਪੈ ਜਾਏਗਾ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਜੀ। ਤੇ ਇਹਦੇ ਨਾਲ ਆਪਾਂ ਰੱਖਿਆ ਹੋਇਆ ਦੁਪੱਟਾ ਹੈਗਾ ਇਹ ਜੀ ਸੌਫਟ ਔਰਗੰਜ਼ਾ ਦਾ, ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟੇ ਦੀ ਡਿਜ਼ਾਈਨਿੰਗ ਹੈ, ਬਹੁਤ ਜ਼ਿਆਦਾ ਸੋਹਣੀ ਦੁਪੱਟੇ ਦੀ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਜਿਹੜੇ ਜਿਹੜੇ ਕਲਰ ਵਰਕ ਦੇ ਵਿੱਚ ਨੇ ਉਹੀ ਕਲਰ ਪਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜਾ ਵੀ ਆਪਾਂ ਇਹ ਸੂਟ ਦਾ ਪ੍ਰਾਈਸ ਦਵਾਂਗੇ ਉਹ ਆਪਾਂ ਪੂਰਾ ਦੁਪੱਟਾ ਵੀ ਤੇ ਰੈਡੀ ਕਰਕੇ ਦਵਾਂਗੇ ਜੀ, ਲੈਸ ਵਗੈਰਾ ਲਾ ਕੇ ਦਵਾਂਗੇ, ਫਿਨਿਸ਼ਿੰਗ ਕਰਕੇ ਦਵਾਂਗੇ ਜੀ ਲੈਸ ਦੇ ਨਾਲ, ਜਿਹੜਾ ਵੀ ਆਪਾਂ ਇਹ ਸੂਟ ਦਾ ਪ੍ਰਾਈਸ ਦਵਾਂਗੇ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਨੈਕਸਟ ਸੂਟ ਹੈ ਜੀ ਆਪਣੇ ਕੋਲ ਔਰੇਂਜ ਕਲਰ ਦਾ, ਤੇ ਇਹ ਵਾਲਾ ਸੂਟ ਹੈ ਜੀ ਕਾਟਨ ਦੇ ਉੱਤੇ, ਤੇ ਔਰੇਂਜ ਕਲਰ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ, ਘੇਰੇ ਦਾ ਵਰਕ ਹੈ। ਕੋਈ ਵੀ ਲੈਂਥ ਵਗੈਰਾ ਦਾ ਇਸ਼ੂ ਨਹੀਂ ਹੈਗਾ। ਜਿੰਨੇ ਵੀ ਆਪਾਂ ਸੂਟ ਦਿਖਾਏ ਨੇ, ਕੋਈ ਵੀ ਲੈਂਥ ਵਗੈਰਾ ਦਾ ਇਸ਼ੂ ਨਹੀਂ ਹੈਗਾ ਜੀ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ। ਤੇ ਆਏਗਾ ਜੀ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀਆਂ ਬਣੀਆਂ ਹੋਈਆਂ ਨੇ ਬਾਜੂ। ਇਹ ਆਏਗਾ ਦੂਜੀ ਬਾਜੂ ਤੇ ਕੰਮ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜੇ ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.